ਸਤਿਨਾਮ ਵਾਹਿਗੁਰੂ Sahib ਜੀ। ਸੋਰਠਿ ਮਹਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਵਿੰਦ ਨਵਾਂ ਨਿਰੋਆ। ਰਹਾਉ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਬਿੰਦ ਨਵਾ ਨਿਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ Sahib ਅੰਮ੍ਰਿਤਸਰ ਤੋਂ ਆਏ ਹਨ। Sahib ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਸੋਰਠ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ। ਗੁਰੂ Sahib ਜੀ ਫਰਮਾਨ ਕਰ ਰਹੇ ਨੇ, ਹੇ ਭਾਈ, ਮੇਰਾ ਗੁਰੂ ਮੇਰਾ ਸਹਾਈ ਬਣਿਆ ਹੈ। ਗੁਰੂ ਦੀ ਸ਼ਰਨ ਦੀ ਬਰਕਤ ਨਾਲ ਪ੍ਰਭੂ ਨੇ ਕਿਰਪਾ ਕਰਕੇ ਆਪਣੇ ਹੱਥ ਦੇ ਕੇ ਨਾਨਕ ਬਾਲਕ ਹਰਗੋਬਿੰਦ ਨੂੰ ਬਚਾ ਲਿਆ ਹੈ। ਹੁਣ ਬਾਲਕ ਹਰਗੋਬਿੰਦ ਬਿਲਕੁਲ ਰਾਜੀ ਖੁਸ਼ੀ ਰਾਜੀ ਬਾਜੀ ਹੋ ਗਿਆ ਹੈ। ਹੇ ਭਾਈ, ਬਾਲਕ ਹਰਗੋਬਿੰਦ ਦਾ ਤਾਪ ਲਹਿ ਗਿਆ ਹੈ, ਪ੍ਰਭੂ ਨੇ ਆਪ ਉਤਾਰਿਆ ਹੈ, ਪ੍ਰਭੂ ਨੇ ਆਪਣੇ ਸੇਵਕ ਦੀ ਇੱਜ਼ਤ ਰੱਖ ਲਈ ਹੈ। ਹੇ ਭਾਈ, ਗੁਰੂ ਦੀ ਸੰਗਤ ਤੋਂ ਮੈਂ ਸਾਰੇ ਫਲ ਪ੍ਰਾਪਤ ਕੀਤੇ ਹਨ, ਮੈਂ ਸਦਾ ਗੁਰੂ ਤੋਂ ਹੀ ਕੁਰਬਾਨ ਜਾਂਦਾ। ਹੇ ਭਾਈ, ਜਿਹੜਾ ਵੀ ਮਨੁੱਖ ਪ੍ਰਭੂ ਦਾ ਪੱਲਾ ਫੜੀ ਰੱਖਦਾ, ਉਸ ਦਾ ਇਹ ਲੋਕ ਤੇ ਪਰਲੋਕ ਦੋਵੇਂ ਹੀ ਪ੍ਰਮਾਤਮਾ ਸਵਾਰ ਦਿੰਦਾ। ਅਸਾਂ ਜੀਵਾਂ ਦਾ ਕੋਈ ਗੁਣ ਜਾਂ ਔਗਣ ਪ੍ਰਮਾਤਮਾ ਚਿੱਤ ਵਿੱਚ ਨਹੀਂ ਰੱਖਦਾ।
ਹੇ ਨਾਨਕ, ਆਖ ਹੇ ਗੁਰੂ, ਤੇਰਾ ਇਹ ਬਚਨ ਕਦੇ ਟਲਣ ਵਾਲਾ ਨਹੀਂ ਹੈ ਕਿ ਪਰਮਾਤਮਾ ਹੀ ਜੀਵ ਦਾ ਲੋਕ ਪਰਲੋਕ ਵਿੱਚ ਰਾਖਾ ਹੈ। ਹੇ ਗੁਰੂ, ਤੂੰ ਆਪਣਾ ਬਰਕਤ ਵਾਲਾ ਹੱਥ ਅਸਾਂ ਜੀਵਾਂ ਦੇ ਮੱਥੇ ਉੱਤੇ ਰੱਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। This is today's Hukamnama from Sri Darbar Sahib Amritsar, uttered by our fifth Guru, Guru Arjan Dev Ji, under Sorath Rag. Guru Sahib Ji say that my true Guru is my savior and protector, showering us with his mercy and grace. God extended his hand and saved Hargobind, who is now safe and secure. Pause. The fever is gone. God Himself eradicated it and preserved the honor of His servant. I have obtained all blessings from the Sat Sangat, the company of the holy. I am a sacrifice to the true Guru. God has saved me, both here and hereafter. He has not taken my merits and demerits into account. Your word is eternal. O Guru Nanak, you placed your hand of blessing upon my forehead. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।